ਵਾਰਡ ਨੰਬਰ ਇੱਕ ਅਤੇ ਵਾਰਡ ਨੰਬਰ ਸੋਲਾਂ ਕੁੱਲਾ ਰੋਡ, ਗੁਰਦੁਆਰਾ ਭਾਈ ਮਤੀ ਦਾਸ ਭਾਈ ਸਤੀ ਦਾਸ ਦੇ ਸਾਹਮਣੇ ਪਾਣੀ ਵਾਲੀ ਗਲੀ ਦੇ ਸੀਵਰੇਜ ਬੰਦ ਤੇ ਨੀਵੀਂ ਗਲੀ ਕਾਰਨ ਵਾਰਡ ਵਾਸੀਆਂ ਦਾ ਜੀਣਾ ਹੋਇਆ ਔਖਾ। ਸਮੂਹ ਵਾਰਡ ਵਾਸੀਆਂ ਵੱਲੋਂ ਗਲੀ ਨੂੰ ਉੱਚਾ ਕਰਨ ਦੀ ਨਗਰ ਕੌਂਸਲ ਤੋਂ ਕੀਤੀ ਮੰਗ। ਪੱਟੀ ਸ਼ਹਿਰ ਦੀ ਦੀ ਵਾਰਡ ਨੰਬਰ ਇੱਕ ਤੇ ਸੋਲਾਂ ਕੁੱਲਾ ਰੋਡ ਦੇ ਵਾਸੀਆਂ ਨੇ ਦੱਸਿਆ ਕਿ ਇਹ ਗਲੀ ਪਾਣੀ ਵਾਲੀ ਗਲੀ ਮਸ਼ਹੂਰ ਹੋਣ ਕਾਰਨ ਬਾਰਿਸ਼ ਦੇ ਮੌਸਮ ਵਿੱਚ ਅਤੇ ਸੀਵਰੇਜ ਬੰਦ ਹੋਣ ਕਾਰਨ ਸੀਵਰੇਜ ਦਾ ਗੰਦਾ ਪਾਣੀ ਘਰਾਂ ਵਿੱਚ ਆ ਜਾਂਦਾ ਹੈ। ਇਸ ਸੰਬੰਧੀ ਕਾਰਜ ਸਿੰਘ ਪਟਵਾਰੀ ਨੇ ਦੱਸਿਆ ਕਿ ਇਹ ਗਲੀ ਕੁੱਲਾ ਰੋਡ ਦੀ ਸੜਕ ਤੋਂ ਤਿੰਨ ਚਾਰ ਫੁੱਟ ਨੀਵੀਂ ਹੋਣ ਕਾਰਨ ਬਾਰਿਸ਼ ਅਤੇ ਸੀਵਰੇਜ ਬੰਦ ਹੋਣ ਗੰ ਕਾਰਨ ਗੰਦਾ ਪਾਣੀ ਘਰਾਂ ਵਿੱਚ ਦਾਖਲ ਹੋ ਜਾਂਦਾ ਹੈ ਅਤੇ ਭਿਆਨਕ ਬਿਮਾਰੀਆਂ ਫੈਲਣ ਦੇ ਡਰ ਕਾਰਨ ਅਸੀਂ ਨਗਰ ਕੌਂਸਲ ਪੱਟੀ ਤੋਂ ਮੰਗ ਕਰਦੇ ਹਾਂ ਕਿ ਸਾਡੀ ਗਲੀ ਨੂੰ ਉੱਚਾ ਕਰਕੇ ਸਮੂਹ ਵਾਰਡ ਵਾਸੀਆਂ ਨੂੰ ਬਿਮਾਰੀਆਂ ਤੋਂ ਬਚਾਇਆ ਜਾਵੇ। ਕੈਮਰਾਮੈਨ ਗੁਰਸੇਵਕ ਦੇ ਨਾਲ ਕਪਲ ਗਿੱਲ ਦੀ ਵਿਸ਼ੇਸ਼ ਰਿਪੋਰਟ।
ਵਾਲੇ ਬੱਚਿਆਂ ਬਾਰੇ ਵੀ ਗੱਲ ਕੀਤੀ। ਓਕੇ। ਹਾਂਜੀ ਵੀਰ ਜੀ, ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਗੁਰਦੇਵ ਸਿੰਘ ਭਾਜੀ।
ਹਾਂਜੀ ਗੁਰਦੇਵ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਭਾਜੀ ਸਰਹਾਲੀ ਮੰਡਦੇ ਜੀ।
ਤੇ ਜਦੋਂ ਤੁਸੀਂ ਇੱਥੋਂ ਨਿਕਲਦੇ ਜੀ ਇਸ ਰੋਡ ਥਾਣੀ ਤੇ ਕਿੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ। ਮੁਸ਼ਕਲਾਂ ਭਾਜੀ ਇੱਥੇ ਕੋਈ ਬੱਚੇ ਲੈ ਕੇ ਨਹੀਂ ਲੰਘ ਸਕਦਾ। ਵੇਖੋ ਤੁਸੀਂ, ਅੱਜ ਜਦੋਂ ਦੀ ਸਰਕਾਰ ਆਈ ਆ, ਕਾਂਗਰਸ ਸਰਕਾਰ ਆਈ, ਬੇੜਾ ਗਰਕ ਕਰਤਾ ਵਾ। ਅਕਾਲੀਆਂ ਨੇ ਬਣਾਏ ਆ ਅਸੀਂ, ਇਹਨਾਂ ਨੇ ਕੋਈ ਮੇਨਟੇਨੈਂਸ ਕੀਤਾ ਹੀ ਨਹੀਂਗਾ।
ਅੱਛਾ ਜੀ, ਤੇ ਜਦੋਂ ਲੰਘਦੇ ਹੋ ਕਿੱਦਾਂ ਦੀ ਮੁਸ਼ਕਲ ਤੁਹਾਨੂੰ, ਮਤਲਬ ਬੱਚੇ ਲੰਘਦੇ ਜਾਂ ਤੁਸੀਂ ਲੰਘਦੇ ਜਦੋਂ ਬਜ਼ੁਰਗ,
ਹਾਂਜੀ। ਬੱਚੇ ਭਾਜੀ ਅਸੀਂ ਤੇ ਸ- ਰੋਡ ਹੀ ਬਦਲੀ ਕਰਕੇ ਲੰਘਦੇ ਆ, ਅਸੀਂ ਤੇ ਕੈਰੋਂ ਸਾਡੀਆਂ ਆਉਂਦੇ ਪੱਟੀ।
ਇੱਧਰ ਦੀ ਕਿਉਂ ਨਹੀਂ ਆਉਂਦੇ ਤੁਸੀਂ?
ਇੱਧਰ ਆ ਪਾਣੀ ਵੇਖੋ ਕਿੰਨਾ ਕਿੰਨਾ ਵਾ, ਬ- ਬੱਚੇ ਡਿੱਗਣੇ, ਕੋਈ ਮੋਟਰਸਾਈਕਲ ਤੋਂ ਡਿੱਗੂਗਾ।
ਤੇ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਇਹੋ ਮੰਗ ਕਰਦੇ ਆ, ਰੋਡ ਆ ਸੀਵਰੇਜ ਇਹਦਾ ਰੋਡ ਵੀ ਇਹ ਵੱਡਾ ਹੋਣਾ ਚਾਹੀਦਾ ਵਾ, ਤੇ ਸੀਵਰ ਵੇਖੋ ਸਾਰੇ ਬੰਦ ਪਏ ਆ, ਤੇ ਇਹ ਚੱਲਣੇ ਚਾਹੀਦੀ।
ਸੀਵਰ ਬੰਦ ਪਏ ਆ, ਦੇਖੋ ਕੀ ਹਾਲ।
ਹੋਰ ਤੇ ਕੋਈ ਗੱਲ ਨਹੀਂ, ਸਾਡੀ ਮੰਗ ਇਹੋ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਵੀਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਬਲਵਿੰਦਰ ਪੌਲ ਹੈ ਜੀ ਮੇਰਾ ਨਾਮ।
ਤੇ ਇੱਥੋਂ ਜਦੋਂ ਆਪਾਂ ਲੰਘਦੇ ਆ ਕੰਡਿਆਲੇ ਰੋਡ ਤੇ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਇਹ ਮੁਸ਼ਕਲਾਂ ਵੇਖ ਲਓ ਜੀ, ਇਹ ਪਾਣੀ ਦੇ ਵਿੱਚ ਖੜੇ ਆ ਤੇ ਜਦੋਂ ਵੀ ਅਸੀਂ ਲੰਘਦੇ ਇੱਥੇ ਪਾਣੀ ਮਤਲਬ ਸੀਵਰੇਜ ਜਿਹੜਾ ਵਾ, ਸੀਵਰੇਜ ਦਾ ਪਾਣੀ ਵੀ ਪੈਂਦਾ ਵਾ, ਪਾ- ਬਾਰਿਸ਼ ਦਾ ਪਾਣੀ ਵੀ ਰੁਕਦਾ, ਅੱਗੇ ਕਿਸੇ ਬੰਨੇ ਨੂੰ ਨਹੀਂ ਜਾਂਦਾ ਤੇ ਮਤਲਬ ਸਾਰਿਆਂ ਨੂੰ ਇਸ ਤਰ੍ਹਾਂ ਹੀ ਪਾਣੀ ਦੇ ਵਿੱਚੋਂ ਲੰਘਣਾ ਪੈਂਦਾ। ਕਈ ਵਾਰੀ ਮਤਲਬ ਤਿਆਰ ਹੋ ਕੇ ਘਰੋਂ ਆਈਦਾ ਤੇ ਜੁੱਤੀਆਂ ਕੱਪੜੇ ਲਬੇੜ ਕੇ ਘਰੇ ਚੱਲ ਜਾਈਦਾ ਔਰ ਬਹੁਤ ਸਾਰੀਆਂ ਬੀਬੀਆਂ ਭੈਣਾਂ ਦੀ ਲੰਘਦੀਆਂ ਵਾ, ਕਈ ਲੋਕ ਇਸ ਜਗ੍ਹਾ ਤੇ ਡਿੱਗ ਪੈਂਦੇ ਆ, ਬੜੀ ਮੁਸ਼ਕਲ ਆ ਜੀ।
ਕਿੰਨੇ ਪਿੰਡਾਂ ਦਾ ਰਸਤਾ ਲੱਗਦਾ ਜੀ ਇਹ ਮੇਨ?
ਇਹ ਤਕਰੀਬਨ ਚਾਰ ਪੰਜ ਪਿੰਡਾਂ ਪਿੰਡਾਂ ਨੂੰ ਇਹ ਰਸਤਾ ਜਾਂਦਾ ਵਾ ਮੇਨ। ਔਰ ਇਹ ਲਾਗੇ ਹੈਗੀ ਆ ਵਾਟਰ ਸਪਲਾਈ, ਇਹ ਸੰਗਲ ਬਸਤੀ ਪੈਂਦੀ ਵਾਰਡ ਨੰਬਰ ਇੱਕ, ਇਹ ਹੈਗਾ ਜੀ ਕੰਡਿਆਲਾ ਰੋਡ, ਇਹ ਮੇਨ ਰਸਤਾ ਵਾ। ਇਸ ਸੰਗਲ ਬਸਤੀ ਦੇ ਵਿੱਚ ਜਿਹੜਾ ਇਹ ਰਸਤਾ ਜਾ ਰਿਹਾ ਵਾ ਵਾਰਡ ਨੰਬਰ ਇੱਕ ਦੇ ਵਿੱਚ, ਔਰ ਦੋ ਚਰਚ ਪੈਂਦੇ ਆ ਔਰ ਇੱਕ ਗੁਰਦੁਆਰਾ ਸਾਹਿਬ ਪੈਂਦਾ ਵਾ। ਸੰਗਤਾਂ ਆਉਂਦੀਆਂ, ਬਹੁਤ ਸਾਰੀ ਮੁਸ਼ਕਲ ਆਉਂਦੀ ਆ ਜੀ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਹਿੰਦੇ ਜੀ ਕਰਦੇ ਆ ਜੀ ਕਿ ਇਹ ਰਸਤਾ ਜਿਹੜਾ ਵਾ ਇਹ ਬਣਵਾਇਆ ਜਾਵੇ, ਸਰਕਾਰ ਬੜੀ ਜਲਦੀ ਬਣਾਵੇ, ਲੇਕਿਨ ਇਸ ਰਸਤੇ ਵੱਲ ਕੋਈ ਧਿਆਨ ਨਹੀਂ ਕਰ ਰਿਹਾ।
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਪਾਣੀ ਦਾ ਕਿਸੇ ਬੰਨੇ ਨਿਕਾਸ ਨਹੀਂ ਜਾ ਰਿਹਾ। ਇਹ ਪਾਣੀ ਜਿਹੜਾ ਹੈਗਾ ਵਾ, ਇਹ ਲਾਗੇ ਇੱਕ ਨਾਲਾ ਪੈਂਦਾ ਹੈਗਾ ਵਾ ਤੇ ਪਾਣੀ ਦਾ ਨਿਕਾਸ ਜਿਹੜਾ ਵਾ ਮਤਲਬ ਰੋਹੀ ਦੇ ਵਿੱਚ ਪਾਇਆ ਜਾਵੇ ਕਿ ਜਿਹੜਾ ਪਾਣੀ ਇਸ ਜਗ੍ਹਾ ਤੇ ਰੁਕਦਾ ਵਾ, ਪਾਣੀ ਇਸ ਜਗ੍ਹਾ ਤੇ ਨਾ ਰੁਕੇ, ਲੋਕਾਂ ਨੂੰ ਮੁਸ਼ਕਲ ਨਾ ਆਵੇ ਲੰਘਣ ਦੇ ਲਈ। ਤੇ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਅਗਾੜੀ ਕਿ ਰੋਹੀ ਦੇ ਵਿੱਚ ਪਾਣੀ ਪਾਇਆ ਜਾਵੇ।
ਠੀਕ ਹੈ ਜੀ, ਠੀਕ। ਹਾਂਜੀ ਸਰ, ਆਪ ਜੀ ਦਾ ਸ਼ੁਭ ਨਾਮ ਕੀ ਜੀ?
ਕਾਰੇ ਸਿੰਘ ਪਟਵਾਰੀ।
ਤੇ ਕਿਹੋ ਜਿਹੀਆਂ ਸਮੱਸਿਆ ਦਾ, ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਜੀ ਇਹ ਗਲੀ ਚੋਂ ਲੰਘਣ ਲੱਗਿਆ?
ਗਲੀ ਚੋਂ ਲੰਘਣ ਲੱਗਿਆ ਜੀ, ਗਲੀ ਸੜਕ ਤੋਂ ਤਿੰਨ ਚਾਰ ਫੁੱਟ ਉੱਚ- ਨੀਵੀਂ ਆ।
ਹਾਂਜੀ ਸਰ।
ਜਦੋਂ ਬਰਸਾਤਾਂ ਜਾਂ ਅੱਗੇ ਪਿੱਛੇ ਵੀ ਜਦੋਂ ਸੀਵਰੇਜ ਬਲਾਕ ਹੋ ਜਾਵੇ ਤੇ ਸਾਡੀ ਗਲੀ ਤਿੰਨ ਤੋਂ ਚਾਰ, ਸਾਢੇ ਤਿੰਨ ਫੁੱਟ ਤੱਕ ਪਾਣੀ ਖਲੋ ਜਾਂਦਾ।
ਪਾਣੀ ਖਲੋਤਾ ਰਹਿੰਦਾ,
ਸੀਵਰੇਜ ਨਾ ਚੱਲਣ ਕਰਕੇ ਗਲੀ 'ਚ ਤਿੰਨ ਤਿੰਨ ਫੁੱਟ ਜਦੋਂ ਪਾਣੀ ਖਲੋਂਦਾ, ਸਾਨੂੰ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਨੂੰ ਲੰਘਣਾ ਮੁਸ਼ਕਲ ਹੋ ਜਾਂਦਾ। ਕਈ ਵਾਰ ਡਿੱਗ ਕੇ ਬਸਤੇ ਬੱਚੇ ਲਪੇਟ ਲੈਂਦੇ ਆ, ਕਈ ਵਾਰ ਬਜ਼ੁਰਗ ਵਿੱਚ ਡਿੱਗ ਪੈਂਦੇ ਆ।
ਬਾਹਾਂ ਟੁੱਟੀਆਂ ਦੋ ਦੀਆਂ।
ਗੁਰਦੁਆਰੇ ਜਾਣਾ ਹੁੰਦਾ, ਕਈ ਵਾਰ ਉਹਨਾਂ ਦੀਆਂ ਕੋਈ ਲੱਤ ਬਾਂਹ ਵੀ ਟੁੱਟੀ ਆ। ਤੇ ਉਹਨਾਂ ਦਾ ਮਤਲਬ ਆਪਣਾ ਜਦੋਂ ਅਹ, ਬਰਸਾਤ ਹੁੰਦੀ ਆ, ਉਦੋਂ ਵੀ ਸਾਰਾ ਪਾਣੀ ਇਹਦਾ ਨਿਕਲਦਾ ਹੀ ਨਹੀਂ ਗਲੀ ਦਾ, ਤਿੰਨ ਤਿੰਨ ਚਾਰ ਚਾਰ ਦਿਨ ਖੜਾ ਰਹਿੰਦਾ। ਤੇ ਸਾਨੂੰ ਜਿਹੜਾ ਪਾਣੀ ਵਾਪਸ ਜਦੋਂ ਸੀਵਰੇਜ ਦਾ ਵੀ ਗਲੀ ਦੇ ਵਿੱਚ ਆਉਣਾ, ਉਹਨੂੰ ਬਿਮਾਰੀਆਂ ਫੈਲਣ ਦਾ ਡਰ ਹੈ ਇੱਥੇ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਗਲੀ ਉੱਚੀ ਕੀਤੀ ਜਾਵੇ।
ਤੇ ਪਹਿਲੋਂ ਕੋਈ ਤੁਸੀਂ ਲਿਖਤੀ ਰੂਪ ਚ ਕੁਝ ਦਿੱਤਾ ਉਹਨਾਂ ਨੂੰ ਜਾਂ ਕੁਝ ਤੁਹਾਨੂੰ?
ਦਿੱਤਾ ਸੀ ਲਿਖਤੀ ਜੀ ਉਹਨਾਂ ਨੂੰ,
ਐਮਐਲਏ ਸਾਹਿਬ ਨੂੰ ਦਿੱਤਾ।
ਅੱਛਾ, ਤੇ ਕੋਈ
ਐਮਐਲਏ ਸਾਹਿਬ ਨੂੰ, ਈਓ ਨੂੰ ਵੀ ਦਿੱਤਾ ਸੀ।
ਤੇ ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਬਲਵਿੰਦਰ ਸਿੰਘ ਸੈਕਟਰੀ।
ਹਾਂਜੀ ਸਰ, ਅਹ ਗਲੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਗਲੀ ਮੇਨ ਜੀ ਇਹ ਬਹੁਤ ਨੀਵੀਂ ਹੈ, ਸੜਕ ਤੋਂ ਤਿੰਨ ਚਾਰ ਫੁੱਟ। ਮਤਲਬ ਜੋ ਸੀਵਰੇਜ ਬੰਦ ਹੁੰਦਾ, ਸਾਰਾ ਪਾਣੀ ਜਿਹੜਾ ਗਲੀ 'ਚ ਆ ਜਾਂਦਾ। ਜੋ ਬਰਸਾਤ ਹੋਵੇ ਉਹ ਪਾਣੀ ਖਲੋਤਾ ਰਹਿੰਦਾ। ਲੋਕਾਂ ਨੂੰ ਲੰਘਣ ਦੀ ਬੜੀ ਮੁਸ਼ਕਲ ਪੇਸ਼ ਆਉਂਦੀ ਹੈ। ਮਤਲਬ ਕਈ ਵਾਰ ਤਾਂ ਇੱਥੋਂ ਤੱਕ ਹੱਦ ਹੋ ਜਾਂਦੀ ਹੈ ਕਿ ਸੀਵਰੇਜ ਜ਼ਿਆਦਾ ਚਿਰ ਪਾਣੀ ਖਲੋਤੇ ਜਾਲਾ ਜੰਮ ਜਾਂਦਾ ਤੇ ਵਿਚਾਰੇ ਕਈ ਵਿਚਾਰੇ ਬੱਚੇ ਡਿੱਗ ਕੇ ਤੇ ਲੱਤਾਂ ਬਾਹਾਂ ਟੁੱਟ ਗਈਆਂ ਇੱਕ ਦੋ ਦੀਆਂ।
ਤੇ ਤੁਸੀਂ ਅਹ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਮੰਗ ਕਰਦੇ ਜੀ, ਇਹਨੂੰ ਸੜਕ ਦੇ ਬਰਾਬਰ ਉੱਚੀ ਕੀਤੀ ਜਾਵੇ ਜੀ। ਸੀਵਰੇਜ ਦੀਆਂ ਹੌਦੀਆਂ ਉੱਚੀਆਂ ਕਰਕੇ ਤੇ ਇਹਨੂੰ ਸੜਕ ਦੇ ਬਰਾਬਰ ਉੱਚੀ ਕੀਤੀ ਜਾਵੇ ਜੀ।
ਇਹ ਕਿੰਨੇ ਚਿਰ ਤੋਂ ਗਲੀ ਹੈ ਜਿਹੜੀ ਇਹ ਨੀਵੀਂ ਹੈ?
ਇਹ ਤਾਂ ਪੰਦਰਾਂ ਸਾਲ ਹੀ ਹੋ ਗਏ ਜੀ, ਪੰਦਰਾਂ ਸੋਲਾਂ ਸਾਲ।
ਤੇ ਪੰਦਰਾਂ ਸਾਲ ਦੇ ਵਿੱਚ ਸਰਕਾਰ ਕਿਸੇ ਪਿਛਲੀਆਂ ਸਰਕਾਰਾਂ ਨੇ ਤੇ ਹੁਣ ਦੀਆਂ ਸਰਕਾਰਾਂ ਨੇ ਕੁਝ?
ਨਹੀਂ, ਪਿਛਲੀ ਸਰਕਾਰ ਵੇਲੇ ਤਾਂ ਸੀਵਰੇਜ ਨਹੀਂ, ਉਹਨਾਂ ਸੀਵਰੇਜ ਪਾਤਾ ਤੇ ਹੁਣ ਸਰਕਾਰ ਨੇ ਜਿਹੜਾ ਕਿ ਆਖਿਆ ਇੱਕ ਦੋ ਵਾਰ ਐਮਐਲਏ ਸਾਹਿਬ ਨੂੰ, ਉਹ ਕਹਿੰਦੇ ਕਿ ਅਸੀਂ ਬਣਾ ਦਿੰਦੇ ਹਾਂ। ਕੱਲ੍ਹ ਵੀ ਉਹਨੇ ਸਾਨੂੰ ਸੱਦਿਆ, ਉਹ ਕਹਿੰਦੇ ਅਸੀਂ ਹਫ਼ਤੇ ਦੇ ਵਿੱਚ ਬਣਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ। ਸ਼ੁਭ ਨਾਮ ਕੀ ਜੀ?
ਰਣਜੀਤ ਕੌਰ।
ਤੇ ਇਸ ਗਲੀ ਦੇ ਵਿੱਚ ਲੰਘਣ ਲੱਗਿਆ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਜ਼ਿਆਦੀਆਂ ਜੀ ਸਾਨੂੰ ਪ੍ਰੋਬਲਮ ਆਉਂਦੀ ਹੈ ਗਲੀ ਦੇ ਵਿੱਚ। ਜਦੋਂ ਵੀ ਅਸੀਂ ਲੰਘਦੇ ਹਾਂ, ਗੋਡੇ ਗੋਡੇ ਪਾਣੀ ਹੁੰਦਾ, ਹੱਥੋਂ ਨਹੀਂ ਲੰਘਿਆ ਜਾਂਦਾ। ਬੱਚਿਆਂ ਨੂੰ ਸਕੂਲ ਖੁਦ ਛੱਡਣ ਕਈ ਵਾਰੀ ਜਾਣਾ ਪੈਂਦਾ ਵਾ ਤੇ ਬਾਈਕ ਤੇ ਖੁਦ ਮੈਂ ਚਲਾ ਲਈ ਨਹੀਂ ਲੈ ਕੇ ਜਾਂਦੇ ਹਾਂ। ਕਈ ਵਾਰੀ ਡਿੱਗੇ ਬੱਚੇ ਨੂੰ ਨਾਲ ਲੈ ਕੇ ਤੇ ਪਰ ਇਹ ਗਲੀ ਦਾ ਕੁਛ ਨਹੀਂ ਬਣਿਆ। ਬਸ ਕਹਿ ਦਿੰਦੇ ਬਣਾਵਾਂਗੇ ਬਣਾਵਾਂਗੇ, ਪਰ ਕੁਛ ਨਹੀਂ ਕੀਤਾ ਇਹਨਾਂ ਨੇ, ਸਰਕਾਰ ਨੇ। ਬਸ ਹਰ ਵਾਰੀ ਵੇਖ ਕੇ ਚਲੇ ਜਾਂਦੇ ਆ। ਮਿੰਤੀ ਵੀ ਬੜੀ ਵਾਰੀ ਹੋਈ ਆ ਤੇ ਪਰ ਨਹੀਂ, ਇਹਨਾਂ ਨੇ ਕੁਛ ਨਹੀਂ ਕੀਤਾ ਇਸ ਟਾਈਮ ਤੇ ਹਲੇ। ਬਸ ਕਹੀ ਜਾਂਦੇ ਬਣਾ ਦਾਂਗੇ ਬਣਾ ਦਾਂਗੇ, ਪਰ ਕੁਛ ਨਹੀਂ ਕੀਤਾ।
ਤੇ ਕੌਣ ਕਹਿੰਦਾ ਬਣਾ ਦਾਂਗੇ ਜੀ?
ਬਸ ਇਹ ਦੂਜਾ ਸਰਕਾਰਾਂ ਹੀ ਕਹਿੰਦੀਆਂ ਵੀ ਬਣਾ ਦਾਂਗੇ। ਕਈ ਵਾਰੀ ਆਏ ਵੀ ਆ ਵੇਖਣ ਵਾਸਤੇ, ਖੁਦ ਆਇਆ ਮੰਤਰੀ ਵੇਖਣ ਵਾਸਤੇ। ਹਾਂਜੀ, ਐਮ ਐਲ ਏ ਖੁਦ ਆਇਆ ਸੀ ਘਰੇ, ਅਸੀਂ ਖੁਦ ਬੁਲਾਇਆ ਸੀ, ਆਇਆ ਸੀ ਵੇਖਣ ਵਾ ਵੇਖਣ ਵਾਸਤੇ, ਤੇ ਉਹਨਾਂ ਨੇ ਕੁਛ ਨਹੀਂ ਕੀਤਾ।
ਐਮ ਐਲ ਏ।
ਹਾਂ, ਅਸੀਂ ਬਣਾਵਾਂਗੇ ਬਣਾਵਾਂਗੇ, ਬਸ ਇਹੋ ਕੁਛ ਕਹਿ ਕਿਹਾ, ਬਣਾਈ ਨਹੀਂ। ਤਾਂ ਅਸੀਂ ਤੇ ਇਹੀ ਕਹਿੰਦੇ ਵੀ ਗਲੀ ਬਣਨੀ ਚਾਹੀਦੀ ਆ। ਸਾਨੂੰ ਬਹੁਤ ਮੁਸ਼ਕਲ ਆਉਂਦੀ ਕਈ ਵਾਰੀ ਤੇ ਜਦੋਂ ਕੋਈ ਗੱਡੀ ਆਉਂਦੀ ਆ, ਪਾਣੀ ਸਾਡੇ ਘਰੇ ਚਲੇ ਜਾਂਦਾ ਵਾ, ਇੰਨੀ ਗੰਦਗੀ ਹੁੰਦੀ ਆ ਤੇ ਖੁਦ ਪਾਣੀ ਘਰਾਂ ਦੇ ਵਿੱਚ ਚਲੇ ਜਾਂਦਾ ਵਾ ਤੇ ਖੁਦ ਕੱਢਣਾ ਪੈਂਦਾ ਵਾ। ਇੰਨੀ ਇੰਨੀ ਮੁਸ਼ਕਲ ਆਉਂਦੀ ਬੱਚਿਆਂ ਨੂੰ, ਨਾ ਕਿਤੇ ਕਿਤੇ ਜਾ ਸਕਦੇ ਨਾ। ਕਈ ਵਾਰੀ ਤਾਂ ਇੰਨਾ ਇੰਨਾ ਪਾਣੀ ਰਹਿੰਦਾ ਵੀ ਸਾਨੂੰ ਖੁਦ ਨੂੰ ਵੀ ਕਿਤੇ ਜਾਣਾ ਆਉਣਾ ਵੀ ਸਾਨੂੰ ਮੁਸ਼ਕਲ ਹੋ ਜਾਂਦਾ ਵਾ।
ਠੀਕ। ਅਹ ਹਾਂਜੀ ਭੈਣ ਜੀ, ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਬਲਜੀਤ ਕੌਰ।
ਤੇ ਇਸ ਗਲੀ ਦੇ ਵਿੱਚ ਅਹ, ਕਿਸ ਤਰ੍ਹਾਂ ਦੀਆਂ ਮੁ- ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਇਹ ਗਲੀ 'ਚ ਮੁਸ਼ਕਲ ਭਾਈ, ਮੀਂਹ ਪੈ ਜਾਏ ਤੇ ਬਿਲਕੁਲ ਪਾਣੀ ਤਾਂ ਨਿਕਲਦਾ ਹੀ ਨਹੀਂਗਾ। ਹਫਤਾ ਹਫਤਾ ਪਾਣੀ ਬਿਲਕੁਲ ਕਿਤੇ ਨਿਕਲਦਾ ਨਾਂ ਨੀ ਲੈਂਦਾ। ਇੰਨਾ ਮੁਸ਼ਕਲ ਹੁੰਦਾ, ਲੰਘਣਾ ਵੀ ਔਖਾ ਹੋ ਜਾਂਦਾ। ਕੋਈ ਸਾਧਨ ਹੋਏਗਾ ਫੇਰ ਹੀ ਕੋਈ ਸੜਕ ਤੇ ਜਾਏਗਾ, ਨਹੀਂ ਤੇ ਵੀ ਆਪਣੇ ਘਰਾਂ 'ਚ ਹੀ ਆ। ਤੇ ਜਿਹੜਾ ਕੋਈ ਮਾਤੜ ਰਹਿੰਦਾ, ਉਹ ਕੀ ਕਰੂਗਾ? ਉਹਨੇ ਗੰਦਗੀ 'ਚੋਂ ਨਿਕਲਣਾ, ਉਹਨੇ ਕਿੱਥੇ ਜਾਣਾ?
ਤੇ ਕੋਈ ਸਰਕਾਰ ਤੋਂ ਕੋਈ ਮੰਗ ਕੀਤੀ ਪਹਿਲਾਂ ਤੁਸੀਂ?
ਸਰਕਾਰ ਕੋ ਬਥੇਰੀ ਮੰਗ ਕੀਤੀ ਹੋਈ ਆ। ਅੱਜ ਕਹਿੰਦੇ ਫਲਾਣਾ ਭਲਕੇ ਮਿਣ ਕੇ ਲਾਈਆਂ, ਤੇਰਾਂ ਵਾਲੀ ਗਲੀ ਮਿਣ ਕੇ ਖੜੀ ਆ, ਚੌਦਵੀਂ ਵਾਰੀ ਹੁਣ ਮੰਨ ਕੇ ਖੜੀ, ਪਤਾ ਨਹੀਂ ਬੰਨੀ ਐਵੇਂ ਆ ਕਿ ਨਹੀਂ ਬੰਨੀ। ਤੇ ਸਾਨੂੰ ਤਾਂ ਲਾਰੇ ਲਾਉਂਦੇ ਆ, ਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਰੇ ਹੀ ਆਖ ਦਿੰਦੇ ਆ ਹ- ਸਾਨੂੰ ਪਾਓ ਅਸੀਂ ਕੰਮ ਕਰਾਂਗੇ, ਦੂਜੇ ਕਹਿੰਦੇ ਸਾਨੂੰ ਪਾਓ ਅਸੀਂ ਕੰਮ ਕਰਾਂਗੇ।
ਤੇ ਤੁਸੀਂ ਕਿੰਨੀ ਵਾਰੀ ਕਿਹਾ ਈਓ ਸਾਹਿਬ ਨੂੰ ਜਾਂ ਗਿੱਲ ਸਾਹਿਬ ਨੂੰ?
ਤੁਹਾਨੂੰ ਤਾਂ ਦੱਸਿਆ ਵੀ ਬਾਰਾਂ ਵਾਰੀ ਕਹਿ ਤਾਂ ਬਾਰਾਂ ਵਾਰੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ, ਸਾਡੀ ਗਲੀ ਦੀ ਤਾਂ ਸੁਣੀ ਨਹੀਂ ਜਾਂਦੀ।
ਠੀਕ ਹੈ ਜੀ।
ਆਹੋ ਠੀਕ ਹੈ, ਬਾਰਾਂ ਵਾਰੀ ਤਾਂ ਰੂੜੀ ਦੀ ਜਿਹੜੀ ਉਹ ਵੀ ਸੁਣ ਲੈਂਦੇ ਆ, ਤੇ ਪਰ ਸਾਡੀ ਗਲੀ ਦੀ ਨਹੀਂ ਸੁਣੀ ਜਾਂਦੀ।
ਠੀਕ ਹੈ, ਓਕੇ। ਠੀਕ ਹੈ। ਤੇ ਸੀਵਰ ਦੀ ਓਵਰਫਲੋ ਹੋ ਰਿਹਾ ਜੀ ਤਿੰਨ ਚਾਰ ਮਹੀਨੇ ਤੋਂ, ਉਹ ਸੜਕ ਦੇ ਵਿੱਚ ਸਾਰਾ ਗੰਦਾ ਪਾਣੀ ਉਹਦਾ ਜਾਂਦਾ, ਰਾਹੀਆਂ ਨੂੰ ਬੜੀ ਪਰੇਸ਼ਾਨੀ, ਉਸ ਬਾਰੇ ਅਹ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੇ ਧਿਆਨ ਦੇ ਵਿੱਚ ਕੋਈ ਮਸਲਾ ਕਿਸੇ ਵੱਲੋਂ ਲਿਆਂਦਾ ਨਹੀਂ ਗਿਆ ਫਿਲਹਾਲ। ਤੁਸੀਂ ਅੱਜ ਲਿਆਂਦਾ ਆ ਤੇ ਅੱਜ ਇਹਦੀ ਸਫਾਈ ਵਗੈਰਾ ਕਰਵਾ ਦਿੱਤੀ ਜਾਏਗੀ। ਜੇ ਸਫਾਈ ਤੋਂ ਇਲਾਵਾ ਕਿਸੇ ਚੀਜ਼ ਦੀ ਲੋੜ ਹੋਏਗੀ, ਰਿਪੇਅਰ ਵਗੈਰਾ, ਉਹ ਵੀ ਕਰਵਾ ਦਿੱਤੀ ਜਾਏਗੀ।
ਔਰ ਸਰ, ਜਿਹੜਾ ਸੜਕ ਟੁੱਟੀ ਹੋਈ ਹੈ ਕੰਡਿਆਲਾ ਰੋਡ ਸਾਰੀ, ਉਹਦੇ ਬਾਰੇ ਸਰਕਾਰ ਕੁਝ ਕਰ ਰਹੀ ਹੈ, ਪ੍ਰਸ਼ਾਸਨ?
ਉਹ ਫਿਲਹਾਲ ਨਹੀਂ, ਪਰ ਚਲੋ ਉਹਦਾ ਵੀ ਐਸਟੀਮੇਟ ਬਣਵਾ ਕੇ ਸਰਕਾਰ ਨੂੰ ਭੇਜ ਦਿੰਨੇ ਆ। ਇਹ ਤਾਂ ਸਰਕਾਰ ਤੋਂ ਫੰਡ ਆਉਣ ਤੇ ਹੀ ਸੜਕ ਦਾ ਕੰਮ ਹੋਏਗਾ।
ਤੇ ਕਿੰਨੇ ਚਿਰ 'ਚ ਸਾਰੇ ਹੋ ਜਾਊਗਾ ਸਾਰਾ ਕੰਮ ਜੀ?
ਦੇਖੋ, ਸੀਵਰ ਦਾ ਤਾਂ ਮੈਂ ਅੱਜ ਹੀ ਬੰਦਿਆਂ ਨੂੰ ਕਹਿਣਾ ਆ, ਉਹ ਜਾ ਕੇ ਦੇਖਦੇ ਨੇ। ਜੇ ਤਾਂ ਸਫਾਈ ਕਰਨ ਦੇ ਨਾਲ ਚੱਲ ਜਾਂਦਾ ਵੈਲ ਐਂਡ ਗੁੱਡ, ਅਦਰਵਾਈਜ਼ ਜੇ ਕੋਈ ਰਿਪੇਅਰ ਦੀ ਲੋੜ ਪੈਂਦੀ ਫਿਰ ਥੋੜਾ ਦਿਨ ਲੱਗ ਸਕਦੇ ਨੇ।
ਇੱਕ ਸਰ, ਅ, ਜਿਹੜੇ ਅ, ਵਾਰਡ ਨੰਬਰ ਇੱਕ ਦੇ ਲੋਕ ਨੇ ਜਾਂ ਰਾਹਗੀਰ, ਚਾਰ ਪੰਜ ਪਿੰਡ ਪੈਂਦੇ ਕੰਡਿਆਲੇ ਰੋਡ ਨੂੰ, ਉਹਨਾਂ ਦਾ ਕਹਿਣਾ ਸੀ ਕਿ ਜੇ ਸਿੱਧਾ ਰੋਈ ਦਾ ਉੱਥੋਂ ਪਾਣੀ ਉੱਥੋਂ ਉਧਰ ਨੂੰ ਕਰਦਾ ਸ਼ਹਿਰ ਵੱਲ ਨੂੰ ਨਾ ਮੋੜ ਕੇ ਸਿੱਧਾ ਰੋਈ ਦੇ ਵਿੱਚ ਪਾਇਆ ਜਾਵੇ, ਇਸ ਬਾਰੇ ਕੋਈ ਹੈ ਜੀ?
ਫਿਲਹਾਲ ਨਹੀਂ ਮੈਂ ਦੱਸ ਸਕਦਾ, ਦੇਖ ਕੇ ਹੀ ਬੰਦੇ ਦੱਸਣਗੇ ਮੈਨੂੰ, ਟੈਕਨੀਕਲ ਬੰਦਾ ਦੇਖ ਕੇ ਦੱਸੇਗਾ ਕਿ ਕੀ ਹੱਲ ਹੋ ਸਕਦਾ ਆ। ਆਪਣਾ ਤਾਂ ਮਸਲਾ ਹੈ ਕਿ ਜੋ ਵੀ ਪਬਲਿਕ ਦਾ ਮਸਲਾ ਹੈ ਉਹਨੂੰ ਹੱਲ ਕਰੀਏ, ਕਿਸ ਤਰ੍ਹਾਂ ਵੀ ਹੁੰਦਾ ਆ।
ਤੇ ਜੇ ਸਰ ਉਹ ਸਿੱਧਾ ਪਾਣੀ ਉੱਥੋਂ ਕੋਈ ਪੰਜ ਸੌ ਮੀਟਰ ਦਾ ਹੈਗਾ ਜੀ, ਉਹ ਅਹ, ਕਹਿਣ ਦਾ ਭਾਵ ਕਿ ਜੇ ਉੱਥੋਂ ਪਾਣੀ ਸਿੱਧਾ ਹੀ ਰੋਈ ਦੇ ਵਿੱਚ ਜਾਵੇ ਤੇ ਉਹ ਬੈਟਰ ਨਹੀਂ?
ਦੇਖ ਲੈਣਾ ਮੈਂ, ਕਿਉਂਕਿ ਪਾਈਪਸ ਕਿੱਧਰੋਂ ਕਿੱਧਰ ਨੂੰ ਫਲੋ ਆ, ਗ੍ਰੈਵਿਟੀ ਕਿੱਧਰ ਦਿੱਤੀ ਹੈ ਸੀਵਰ ਦੀ, ਮੈਨੂੰ ਇਸ ਤਰ੍ਹਾਂ ਪਤਾ ਨਹੀਂ ਹੈ, ਦੇਖ ਕੇ ਹੀ ਹੈਗਾ।
ਕਦ ਤੱਕ ਸਰ ਚੈੱਕ ਕਰੋਗੇ ਤੁਸੀਂ?
ਮੈਂ ਕੋਈ ਨਹੀਂ, ਅੱਜ ਹੀ ਬੰਦਿਆਂ ਨੂੰ ਕਹਿ ਦਿੰਦਾ,
ਅੱਛਾ ਸਰ, ਇੱਕ ਚੀਜ਼ ਹੋਰ ਹੈ, ਵਾਰਡ ਨੰਬਰ ਇੱਕ ਦੇ ਵਸਨੀਕ ਰਾਹਗੀਰ ਕਹਿੰਦੇ ਸੀ ਕਿ ਇਹ ਸੜਕ ਬਣੀ ਨੂੰ ਵੀਹ ਸਾਲ ਹੋ ਗਏ ਆ, ਦੋ ਸਾਲ ਸਰਕਾਰ ਬਣੀ ਨੂੰ ਹੁਣ ਤੇ ਆ ਗਏ ਆ, ਕੁਝ ਮਹੀਨੇ ਵੀਹ ਦਿਨ ਰਹਿ ਗਏ ਸਰਕਾਰ ਦੇ ਦੋ ਸਾਲ 'ਚ।
ਅੱਛਾ ਜੀ। ਹੂੰ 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 ਹੂੰ
ਸਰ ਕਹਿੰਦੇ ਕਿ ਬਾਈਆਂ ਸਾਲਾਂ 'ਚ ਇੱਕ ਸੜਕ ਹੀ ਨਹੀਂ, ਕਹਿੰਦੇ ਬਾਰਾਂ ਸਾਲਾਂ ਬਾਅਦ ਰੂੜੀ ਦੀ, ਤਾਂ ਫਿਰ ਅੱਠ ਸਾਲ ਓਵਰ ਹੋ ਗਏ ਜੀ।
ਚਲੋ ਹੁਣ ਤੁਸੀਂ ਧਿਆਨ 'ਚ ਲਿਆਂਦੀ ਆ, ਅਸੀਂ ਜੋ ਕਰ ਸਕਦੇ ਹਾਂ ਉਹ ਕਰਦੇ ਹਾਂ, ਐਸਟੀਮੇਟ ਤਿਆਰ ਕਰਵਾ ਕੇ ਭੇਜ ਦਿੰਦੇ ਹਾਂ।
ਠੀਕ ਹੈ।
ਠੀਕ ਹੈ।